ਇੱਕ ਵਾਰ ਨਾ ਪਟਿਆਲੇ ਦੇ ਵਿੱਚ ਅਕਾਲੀ ਬਾਬਾ ਹਨੂਮਾਨ ਸਿੰਘ ਨੇ ਖਾਲਸਾਈ ਫੌਜਾਂ ਇਕੱਠੀਆਂ ਕੀਤੀਆਂ, ਬਚੇ ਖੁਚੇ ਸਿੰਘ ਇਕੱਠੇ ਕੀਤੇ, ਜੰਗਾਂ ਜੁੱਧਾਂ ਤੋਂ ਜੋ ਬਚੇ ਸਨ ਵੀ ਅੰਗਰੇਜ਼ਾਂ ਦੇ ਨਾਲ ਦੋ ਹੱਥ ਕੀਤੇ ਜਾ ਸਕਣ। ਹਜੇ ਤਿਆਰੀ ਕਰ ਰਹੇ ਨੇ, ਸਾਡੇ ਆਪਣੇ ਹੀ ਪਿੱਠ ਦੇ ਗਏ। ਰਾਜਾ ਕਰਮ ਸਿੰਘ ਪਟਿਆਲਾ ਰਿਆਸਤ, ਫਰੀਦਕੋਟ ਰਿਆਸਤ ਦਾ ਰਾਜਾ, ਜੀਂਦ ਰਿਆਸਤ ਦਾ ਰਾਜਾ, ਇਹ ਸਾਰੇ ਸਿੱਖ ਸਨ। ਬ੍ਰਿਟਿਸ਼ ਫੌਜਾਂ ਦੇ ਨਾਲ ਇਹਨਾਂ ਨੇ ਮੇਲ ਕਰ ਲਿਆ। ਰਾਜਾ ਕਰਮ ਸਿੰਘ ਪਟਿਆਲਾ ਨੇ ਬ੍ਰਿਟਿਸ਼ ਫੌਜਾਂ ਨੂੰ ਬਾਬਾ ਹਨੂਮਾਨ ਸਿੰਘ ਜੀ ਅਤੇ ਖਾਲਸਾ ਫੌਜਾਂ ਦੀ ਇਕੱਤਰਤਾਈ ਬਾਬਤ ਖਬਰ ਦੇ ਦਿੱਤੀ ਵੀ ਪਟਿਆਲੇ ਇਕੱਠ ਹੋ ਰਿਹਾ ਹੈ, ਤੋ ਜੇ ਖਾਲਸਾਈ ਫੌਜਾਂ ਦਾ ਮਲੀਆ ਮੇਟ ਕਰਨਾ ਤੇ ਵਧੀਆ ਮੌਕਾ ਹੈ। ਅੱਛਾ, ਜਦੋਂ ਮਾਲੀ ਬਾਗ ਨੂੰ ਉਜਾੜਨ ਦੀ ਸੋਚ ਲਵੇ ਨਾ, ਫਿਰ ਬਾਗ ਨੂੰ ਕੌਣ ਰੱਖੇ? ਗਾਲਿਬ ਬਾਰੇ ਤੁਸੀਂ ਸੁਣਿਆ, ਬੜਾ ਵੱਡਾ ਸ਼ਾਇਰ ਹੋਇਆ ਹੈ, ਬੜੇ ਅਲਫਾਜ਼ ਚੁਣਵੇਂ, ਬੜੀ ਪੁਰਜ਼ੋਰ ਕਲਮ ਦਾ ਮਾਲਕ। ਉਹ ਕਹਿੰਦਾ ਹੈ, ਜਬ ਲਗਾ ਤੀਰ ਤਬ ਇਤਨਾ ਦਰਦ ਨਾ ਹੁਆ ਗਾਲਿਬ, ਜ਼ਖ ਜ਼ਖਮ ਕਾ ਅਹਿਸਾਸ ਤਬ ਹੁਆ ਜਬ ਕਮਾਨ ਦੇਖੀ ਅਪਨੋਂ ਕੇ ਹਾਥੋਂ ਮੇਂ। ਬਗਾਨਾ ਮਾਰੇ ਨਾ ਜ਼ਖਮ ਦਰਦ ਤੇ ਕਰਦਾ, ਪਰ ਜਦੋਂ ਆਪਣਾ ਮਾਰੇ ਤੇ ਫਿਰ ਉਹ ਦਰਦ ਝੱਲਣਾ ਔਖਾ ਹੋ ਜਾਂਦਾ ਹੈ, ਬੰਦਾ ਟੁੱਟ ਜਾਂਦਾ ਹੈ। ਇਹ ਆਪਣੇ ਮਾਰਨ ਤੇ ਤੁਲ ਗਏ। ਸਿੱਖਾਂ ਦੀਆਂ ਡਾਇਨੈਸਟੀਜ਼ ਹੀ ਖਾਲਸਾ ਰਾਜ ਦੇ ਨਾਲ ਵੈਰ ਕਮਾਉਣ ਲੱਗ ਪਈਆਂ। ਉਧਰੋਂ ਬ੍ਰਿਟਿਸ਼ ਲੋਕਾਂ ਦਾ ਆਰਡਰ we C, there was strict orders to shoot Nihangs on sight. ਇੰਨਾ ਖੌਫ ਸੀ ਨਿਹੰਗਾਂ ਸਿੰਘਾਂ ਦਾ, ਆਰਡਰ ਸੀ ਬ੍ਰਿਟਿਸ਼ ਲੋਕਾਂ, ਜਿੱਥੇ ਨਿਹੰਗ ਸਿੰਘ ਦਿਖੇ ਉੱਥੇ ਗੋਲੀ ਮਾਰ ਦਿਓ, ਸ਼ੂਟ ਐਟ ਸਾਈਟ the order. ਤੋ ਹਾਲਾਤ ਇਦਾਂ ਦੇ ਨੇ, ਪੱਤਾ ਪੱਤਾ ਸਿੰਘਾਂ ਦਾ ਵੈਰੀ ਹੈ। ਬ੍ਰਿਟਿਸ਼ ਫੌਜਾਂ ਨੇ ਖਾਲਸਾਈ ਫੌਜ ਨੂੰ ਘੇਰਾ ਪਾ ਲਿਆ ਪਟਿਆਲੇ ਦੇ ਇਰਦ ਗਿਰਦ। ਨਾਲ ਪਟਿਆਲੇ ਦਾ ਰਾਜਾ ਇਹਦੀ ਫੌਜ, ਜੀਂਦ ਦਾ ਰਾਜਾ ਇਹਦੀ ਫੌਜ, ਫਰੀਦਕੋਟ ਦਾ ਰਾਜਾ, ਇਹ ਰਿਆਸਤਾਂ ਦੇ ਰਾਜੇ ਇਹਨਾਂ ਦੀ ਫੌਜ।
ਔਰ ਬ੍ਰਿਟਿਸ਼ ਲੋਕਾਂ ਦੇ ਕੋਲ ਚੰਗੀਆਂ ਤੋਪਾਂ ਨੇ, ਚੰਗੀਆਂ ਤੁਫੰਗ ਨੇ, ਰਾਈਫਲਸ ਨੇ। ਅਚਾਨਕ ਹੱਲਾ ਬੋਲ ਦਿੱਤਾ ਖਾਲਸਾਈ ਫੌਜ ਤੇ, ਤੇ ਬਾਬਾ ਹਨੂਮਾਨ ਸਿੰਘ ਦੇ ਸਿੰਘਾਂ ਕੋਲ ਰਵਾਇਤੀ ਹਥਿਆਰ ਬਰਛੀਆਂ, ਤੀਰ ਕਮਾਨ, ਤਲਵਾਰਾਂ। ਸੰਭਲਣ ਤੋਂ ਪਹਿਲਾਂ ਜਦੋਂ ਪਿੱਠ ਤੇ ਵਾਰ ਹੋਇਆ, ਬੜੀ ਮੁਸ਼ਕਲ ਖੜੀ ਹੋ ਗਈ। ਸਿੰਘਾਂ ਦੇ ਚੀਥੜੇ ਉੱਡਣ ਲੱਗੇ। ਬਹੁਤ ਭਾਰੀ ਨੁਕਸਾਨ ਨਿਹੰਗਾ ਸਿੰਘਾਂ ਦਾ ਉਦੋਂ ਹੋਇਆ। ਜੇ ਇਨਸਾਈਕਲੋਪੀਡੀਆ ਪੜ੍ਹੋ ਤੇ ਪੰਦਰਾਂ ਕੁ ਹਜ਼ਾਰ ਗਿਣਤੀ ਲਿਖੀ ਹੈ, ਜੇ ਸਿੱਖ ਜਗਤ ਦੀਆਂ ਲਿਖਤਾਂ ਨੂੰ ਪੜ੍ਹੋ ਤੇ ਬੱਤੀ ਹਜ਼ਾਰ ਦੇ ਕਰੀਬ ਨਿਹੰਗ ਸਿੰਘ ਫੌਜਾਂ ਸ਼ਹਾਦਤ ਦੀ ਅਵਧੀ ਪਾ ਗਈਆਂ। ਕੁਝ ਸਿੰਘ ਫੱਟੜ ਹੋਏ, ਜੰਗਲਾਂ ਵੱਲ ਨਿਕਲ ਤੁਰੇ। ਬਾਬਾ ਹਨੂਮਾਨ ਸਿੰਘ ਜੀ ਤੇ ਵੀ ਚੋਟਾਂ ਆਈਆਂ ਨੇ। ਸੈਂਕੜੇ ਨਿਹੰਗ ਸਿੰਘ ਇਹਨਾਂ ਦੇ ਨਾਲ ਨੇ। ਇਹ ਘਾਤਕ ਹਮਲੇ ਵਿੱਚ ਜੂਝਦੇ ਹੋਏ, ਫੌਜਾਂ ਨੂੰ ਚੀਰਦੇ ਹੋਏ ਪਿੰਡ ਘੜਾਮ ਵੱਲ ਨੂੰ ਨਿਕਲ ਤੁਰੇ। ਪਿੰਡ ਘੜਾਮ ਨਾ ਇੱਕ ਪੁਰਾਣਾ ਕਿਲ੍ਹਾ ਸੀ। ਬਾਬਾ ਹਨੂਮਾਨ ਸਿੰਘ ਨੇ ਬਚੇ ਖੁਚੇ ਸਿੰਘਾਂ ਸਮੇਤ ਉੱਥੇ ਡੇਰੇ ਲਾਏ। ਬ੍ਰਿਟਿਸ਼ ਆਰਮੀ ਨੇ ਉੱਥੇ ਆਣ ਘੇਰਾ ਪਾਇਆ। ਅਚਾਨਕ ਫਿਰ ਤੋਪਾਂ ਦੇ ਗੋਲੇ ਵਰ੍ਹਾ ਦਿੱਤੇ। ਇੱਥੇ ਘਮਸਾਨ ਦਾ ਯੁੱਧ ਹੋਇਆ, ਸਿੰਘਾਂ ਦਾ ਇੱਥੇ ਕਾਫੀ ਨੁਕਸਾਨ ਹੋਇਆ। ਇੱਥੋਂ ਵੀ ਸਿੰਘ ਦੋ ਹੱਥ ਕਰਦੇ ਜੂਝਦੇ ਹੋਏ, ਮਾਰ ਮਚਾਉਂਦੇ ਹੋਏ ਨਿਕਲ ਤੁਰਦੇ ਨੇ। ਇੱਥੇ ਫਿਰ ਜ਼ਿਕਰ ਮਿਲਦਾ ਹੈ ਵੀ ਇੱਕ ਤੋਪ ਦਾ ਗੋਲਾ ਚੱਲਿਆ, ਉਹਦੇ ਕੁਝ ਸ਼ਰੇ ਬਾਬਾ ਹਨੂਮਾਨ ਸਿੰਘ ਜੀ ਦੀ ਵੱਖੀ ਵਿੱਚ ਲੱਗੇ ਨੇ। ਮਹਾਂਪੁਰਸ਼ ਜ਼ਖਮੀ ਹੋ ਗਏ। ਨੱਬੇ ਸਾਲ ਦੇ ਇਰਦ ਗਿਰਦ ਉਮਰ ਹੈ, ਫਿਰ ਵੀ ਜਰਨੈਲ ਏਡਾ ਵੱਡਾ ਬ੍ਰਿਟਿਸ਼ ਅੰਪਾਇਰ ਦੀਆਂ ਫੌਜਾਂ ਦਾ ਘੇਰਾ ਤੋੜ ਕੇ ਨਿਕਲਦਾ ਹੈ। ਇਹਨਾਂ ਦੇ ਨਾਲ ਦੇ ਸਾਥੀ ਭਾਈ ਕਾਹਨ ਸਿੰਘ ਜੀ ਉੱਥੇ ਸ਼ਹਾਦਤ ਦੀ ਅਵਧੀ ਮਾਣ ਗਏ। ਪਿੰਡ ਘੜਾਮ ਕਿਲ੍ਹੇ ਵਿੱਚ ਉਹਨਾਂ ਦੀ ਯਾਦਗਾਰ ਬਣੀ ਹੋਈ ਹੈ। ਬਾਬਾ ਹਨੂਮਾਨ ਸਿੰਘ ਜੀ ਨੂੰ ਲੈ ਕੇ ਖਾਲਸਾਈ ਫੌਜਾਂ ਸ਼ੰਭੂ ਨਗਰ ਵੱਲ ਵਧੀਆਂ। ਰਾਜਪੁਰੇ ਤੋਂ ਹੁੰਦੇ ਹੋਏ ਨਗਰ ਪੱਤੇ ਪਵਾਲੇ ਵੱਲ ਚਲੇ ਗਏ। ਬਾਬਾ ਹਨੂਮਾਨ ਸਿੰਘ ਜੀ ਦੇ ਜੋ ਮੁਖੀ ਜਰਨੈਲ ਸਨ, ਬਾਬਾ ਗਿਆਨ ਸਿੰਘ, ਬਾਬਾ ਰੋਤਮ ਸਿੰਘ, ਇਹਨਾਂ ਦੇ ਸਰੀਰ ਤੇ ਬੜੇ ਫੱਟ ਆਏ। ਇਹ ਵੀ ਸ਼ਹਾਦਤ ਦੀ ਅਵਧੀ ਮਾਣ ਗਏ। ਤੋ ਨਗਰ ਪੱਤੋ ਪਵਾਲੇ ਸ਼ਹੀਦਾਂ ਦੀ ਯਾਦਗਾਰ ਬਣੀ ਹੋਈ ਹੈ, ਜਿੱਥੇ ਇਹਨਾਂ ਦੀਆਂ ਸ਼ਹਾਦਤਾਂ ਹੁੰਦੀਆਂ ਨੇ। ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਸੀ ਇਹ ਪਿੰਡ। ਖੈਰ, ਜੋ ਸੈਂਸਸ ਹੈ ਉਹ ਇਹ ਹੈ ਵੀ ਕੋਈ ਗਿਆਰਾਂ ਸੌ ਦੇ ਇਰਦ ਗਿਰਦ ਸਿੰਘ ਬਾਬਾ ਹਨੂਮਾਨ ਸਿੰਘ ਜੀ ਦੇ ਨਾਲ ਰਹਿ ਗਿਆ। ਮੰਜ਼ਲਾਂ ਮਾਰਦੇ ਹੋਏ ਨਗਰ ਸੁਹਾਣੇ ਵੱਲ ਨੂੰ ਕੂਚ ਕਰਦੇ ਨੇ। ਚਲੋ ਹੁਣ ਤੇ ਜੰਗਲ ਜੁੰਗਲ ਉਜਾੜ ਕੇ ਇਹ ਨਗਰ ਖੁੱਲ੍ਹਾ ਡੁੱਲਾ ਕਰ ਲਿਆ, ਸੜਕਾਂ ਬਣ ਗਈਆਂ, ਬਿਲਡਿੰਗਾਂ ਬਣ ਗਈਆਂ। ਸ਼ਿਵਾਲਕ ਦੀਆਂ ਪਹਾੜੀਆਂ ਦਾ ਇਲਾਕਾ ਸਮਝਿਆ ਜਾਂਦਾ ਸੀ ਇਹ, ਤੇ ਬੜਾ ਇੱਥੇ ਸੰਘਣਾ ਜੰਗਲ ਸੀ। ਤੋ ਇੱਥੇ ਮਹਾਂਪੁਰਸ਼ ਪਹੁੰਚਦੇ ਨੇ ਸਿੰਘਾਂ ਦੇ ਸਮੇਤ, ਔਰ ਇਹ ਨਗਰ ਸਿੱਖੀ ਦੇ ਵਿੱਚ ਅੱਗੇ ਵੀ ਬੜਾ ਸਤਿਕਾਰਤ ਸੀ, ਕਿਉਂਕਿ ਜਦੋਂ ਸਰਸਾ ਦੇ ਕੰਢੇ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਰਿਵਾਰ ਤਿੰਨ ਹਿੱਸੇ ਹੋਇਆ ਨਾ, ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਪੰਜ ਪਿਆਰੇ ਹੋਰ ਪਿਆਰੇ ਸਿੰਘ ਚਮਕੌਰ ਦੀ ਗੜ੍ਹੀ ਵੱਲ ਕਲਗੀਧਰ ਪਾਤਸ਼ਾਹ ਨਾਲ ਚਲੇ ਗਏ। ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ, ਮਾਤਾ ਗੁਜਰੀ ਇੱਕ ਦਿਸ਼ਾ ਨੂੰ ਚਲੇ ਗਏ। ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ, ਭਾਈ ਮਨੀ ਸਿੰਘ, ਮਾਮਾ ਕਿਰਪਾਲ ਚੰਦ ਹੋਣੀ, ਇਹ ਜਿਹੜਾ ਜਥਾ ਹੈ ਇਹ ਦਿੱਲੀ ਨੂੰ ਜਾਂਦੇ ਹੋਏ ਇੱਧਰ ਰੁਕੇ ਨੇ। ਔਰ ਅੱਜ ਵੀ ਗੁਰਦੁਆਰਾ ਸਿੰਘ ਸ਼ਹੀਦਾਂ ਤੋਂ ਕੁਝ ਦੂਰੀ ਤੇ ਮਾਤਾ ਸੁੰਦਰ ਕੌਰ ਜੀ ਦਾ ਸਥਾਨ ਬਣਿਆ ਹੋਇਆ ਹੈ। ਤੋ ਇਸੇ ਨਗਰ ਸਬੱਬ ਐਸਾ ਬਣਿਆ, ਬਾਬਾ ਹਨੂਮਾਨ ਸਿੰਘ ਜੀ ਖਾਲਸਾਈ ਫੌਜਾਂ ਸਮੇਤ ਪਹੁੰਚੇ ਨੇ। ਪਰ ਪਤਾ ਨਹੀਂ ਕਿਸ ਮਿੱਟੀ ਦੇ ਬਣੇ ਸਨ ਇਹ ਸਿੰਘ, ਕੈਸੀ ਕਿਰਪਾ ਸੀ ਇਹਨਾਂ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ। ਬਾਣੀ 'ਚ ਪੰਕਤੀਆਂ ਆਉਂਦੀਆਂ ਨੇ, ਆਪਣੇ ਮੁਰਸ਼ਿਦ ਨਾਲ, ਗੁਰੂ ਪਰਮੇਸ਼ਰ ਨਾਲ ਮੁਰੀਦ ਦਾ, ਸਿੱਖ ਦਾ ਪਿਆਰ ਐਸਾ ਹੈ, ਜੋ ਤਨ ਚੀਰਹਿ ਅੰਗ ਨਾ ਮੋਰੋਂ, ਪਿੰਡ ਪਰੈ ਤੋ ਪ੍ਰੀਤ ਨਾ ਤੋਰੋ। ਐ ਪ੍ਰਭੂ, ਅੰਗ ਅੰਗ ਕੱਟਿਆ ਜਾਵੇ, ਟੁਕੜੇ ਟੁਕੜੇ ਹੋ ਜਾਈਏ, ਪਰ ਤੈਨੂੰ ਪਿੱਠ ਨਹੀਂ ਦੇਣੀ, ਮੂੰਹ ਨਹੀਂ ਮੋੜਨਾ, ਤੇਰਾ ਪੱਲਾ ਨਹੀਂ ਛੱਡਣਾ। ਸਭ ਕੁਝ ਕੱਟਿਆ ਜਾ ਸਕਦਾ ਹੈ, ਪਰ ਜਿਹੜੀ ਸਾਡੀ ਤੇਰੇ ਨਾਲ ਪਿਆਰ ਦੀ ਤੰਦ ਹੈ ਨਾ, ਜੋ ਬੌਂਡ ਹੈ, ਇਹ ਨਹੀਂ ਕੱਟਿਆ ਜਾ ਸਕਦਾ। ਐਸਾ ਹੌਸਲਾ ਬੁਲੰਦ ਸੀ ਸੂਰਮਿਆਂ ਦਾ, ਰੰਚਕ ਮਾਤਰ ਵੀ ਚੰਮ ਦੇ ਅੰਦਰ ਭੈ ਨਹੀਂ, ਬੜੇ ਚੀੜੇ ਸਨ।
ਭੋਰਾ ਵੀ ਡਰ ਨਹੀਂ ਖਲੜੀ ਦੇ ਵਿੱਚ। ਉਹ ਇੱਕ ਸ਼ਾਇਰ ਆਂਦਾ ਹੈ ਨਾ, ਸ਼ਾਖ ਸੇ ਜੋ ਗਿਰ ਜਾਏਂਗੇ ਉਹ ਪੱਤੇ ਨਹੀਂ ਹੈ ਹਮ, ਆਂਧੀਓਂ ਸੇ ਕਹੋ ਆਪਣੀ ਔਕਾਤ ਮੇਂ ਰਹੇ। ਉਹ ਕਈ ਬੰਦੇ ਇਦਾਂ ਦੇ ਹੁੰਦੇ ਨਾ, ਜਿੱਦਾਂ ਇੱਧਰੋਂ ਹਵਾ ਆਈ ਤੇ ਪੱਤੇ ਉੱਡ ਕੇ ਇੱਧਰ, ਇੱਧਰੋਂ ਹਵਾ ਆਈ ਤੇ ਪੱਤੇ ਉੱਡ ਕੇ ਉੱਧਰ। ਇਹਨਾਂ ਦਾ ਧੜਾ ਹੀ ਕੋਈ ਨਹੀਂ। ਜਿੱਧਰੋਂ ਫੁੱਲੀਆਂ ਪੈ ਗਈਆਂ ਉਹ ਮੱਛੀਆਂ ਵਾਂਗੂ ਉੱਧਰ ਨੂੰ ਤਾਰੀ ਲਾ ਜਾਂਦੇ ਨੇ। ਖਾਲਸਾ ਇੱਦਾਂ ਦਾ ਨਹੀਂ, ਸਿੰਘ ਇੱਦਾਂ ਦੇ ਨਹੀਂ। ਤੇ ਜਿਹੜੇ ਵਿਕ ਜਾਂਦੇ ਨੇ ਉਹ ਖਾਲਸੇ ਹੈ ਹੀ ਨਹੀਂ, ਉਹ ਸਿੰਘ ਹੈ ਹੀ ਨਹੀਂ, ਬਹਿਰੂਪੀਏ ਨੇ। ਤੋ ਇਹਨਾਂ ਦੀ ਖਲੜੀ ਦੇ ਵਿੱਚ ਭੋਰਾ ਵੀ ਡਰ ਨਹੀਂ ਸੀ। ਇਹ ਤੇ ਤੂਫਾਨ ਨਾਲ ਟੱਕਰ ਲੈਣ ਵਾਲੇ ਪੱਤੇ ਸਨ, ਤੂਫਾਨ ਨੂੰ ਵੰਗਾਰਨ ਵਾਲੇ ਪੱਤੇ ਸਨ। ਬ੍ਰਿਟਿਸ਼ ਆਰਮੀ ਪਿੱਛਾ ਕਰਦੀ ਸੁਹਾਣੇ ਨਗਰ ਆ ਗਈ। ਫਿਰ ਸਿੰਘਾਂ ਨੇ ਧਾਰ ਲਿਆ। ਕਹਿੰਦੇ ਨੇ ਨਾ ਵੀ ਸਮਾਂ ਬਹਾਨਾ ਮਕਤਲ ਮਕਤੂਲ, ਜਿੱਥੇ ਮਿਲਾਪ ਹੁੰਦਾ ਹੈ ਉੱਥੇ ਅਖੀਰਲੀ ਘੜੀ ਹੁੰਦੀ ਹੈ। ਜਿੱਥੇ ਸਮਾਂ ਲਿਖਿਆ ਹੈ ਸਵਾਸਾਂ ਦੀ ਪੂੰਜੀ ਮੁੱਕੇਗੀ, ਉੱਥੇ ਦੇਵ ਨੇ ਤੈਸੀ ਇਹ ਬੰਦਾ ਆ ਜਾਂਦਾ ਹੈ। ਖੁੱਲੇ ਮੈਦਾਨ ਦੇ ਵਿੱਚ ਖਾਲਸਾ ਨਿਤਰਿਆ, ਸਾਵੇਂ ਬ੍ਰਿਟਿਸ਼ ਆਰਮੀ ਦੀਆਂ ਤੋਪਾਂ ਨੇ, ਰਫਲਾਂ ਨੇ, ਸਿੰਘਾਂ ਕੋਲ ਰਵਾਇਤੀ ਹਥਿਆਰ, ਸ਼ਮਸ਼ੀਰਾਂ, ਬਰਛੇ ਸੂਤ ਕੇ ਸਾਹਮਣੇ ਹੋ ਗਏ। ਨੱਬਿਆਂ ਵਰਿਆਂ ਦਾ ਜਰਨੈਲ, ਸੈਂਕੜੇ ਫੱਟ ਜਿਹਦੇ ਸਰੀਰ ਤੇ ਖਾਲਸਾਈ ਫੌਜ ਦੇ ਅੱਗੇ ਲੱਗਿਆ। ਜਦੋਂ ਘਮਸਾਨ ਦਾ ਉੱਥੇ ਯੁੱਧ ਮਚਿਆ ਤਾਂ ਇੱਥੋਂ ਤਾਈਂ ਕਹਿੰਦੇ ਕੋਈ ਪੰਜ ਸੌ ਦੇ ਕਰੀਬ ਸਿੰਘ ਸੀ। ਜਿੰਨਾ ਚਿਰ ਸਰੀਰ ਵਿੱਚ ਆਖਰੀ ਕਤਰਾ ਸੀ ਲਹੂ ਦਾ, ਲੜਦੇ ਹੋਏ ਸੂਰਮੇ ਮੈਦਾਨੇ ਜੰਗ ਵਿੱਚ ਜੈਕਾਰੇ ਛੱਡਦੇ ਰਹੇ, ਚਿੱਟੀ ਖਲੜੀ ਨੂੰ ਮੌਤ ਦੇ ਘਾਟ ਉਤਾਰਦੇ ਰਹੇ, ਕਈਆਂ ਨੂੰ ਮਿੱਟੀ ਵਿੱਚ ਮਿਲਾ ਕੇ ਅਖੀਰ ਸ਼ਹਾਦਤ ਦੀ ਅਵਧੀ ਪਾ ਗਏ। ਸੋਹਾਣੇ ਦੀ ਧਰਤੀ ਸੀ, ਕੋਈ ਅਠਾਰਾਂ ਸੌ ਪੰਤਾਲੀ ਈਸਵੀ ਦੀ ਬਾਤ ਹੈ। ਇਹਨਾਂ ਸੂਰਿਆਂ ਨੇ ਸ਼ਹਾਦਤ ਦੀ ਅਵਧੀ ਮਾਣੀ। ਤੋ ਇਹ ਖਾਲਸਾ ਰਾਜ ਲਈ, ਪੰਜਾਬ ਦੇਸ਼ ਲਈ, ਧਰਮ ਲਈ, ਮਜ਼ਹਬ ਲਈ ਜੂਝਦੇ ਹੋਏ ਸ਼ਹੀਦ ਹੋ ਗਏ। ਇਹਨੂੰ ਬਾਣੀ ਨੇ ਆਖਿਆ ਹੈ, ਦਾਗੇ ਹੋਹੇ ਸੋ ਰਨ ਮਹਿ ਜੂਝਹਿ, ਬਿਨ ਦਾਗੇ ਪਗ ਜਾਈ।
ਕਈ ਜਗ੍ਹਾ ਨਾ ਸੂਰਮੇ ਦਾਗ ਦਿੱਤੇ ਜਾਂਦੇ ਨੇ, ਨਿਸ਼ਾਨ ਲਾ ਦਿੱਤਾ ਜਾਂਦਾ ਉਹਨਾਂ ਦੇ ਸਰੀਰ ਤੇ ਜਾਂ ਮਸਤਕ ਤੇ ਵੀ ਕਿਹੜੀ ਆਰਮੀ ਦੇ ਨੇ। ਇਹ ਉਹ ਸੂਰਮੇ ਨੇ ਜਿਨ੍ਹਾਂ ਤੇ ਗੁਰੂ ਗੋਬਿੰਦ ਸਿੰਘ ਦੀ ਭਗਤੀ ਦਾ ਨਿਸ਼ਾਨ ਹੈ। ਜਿਹੜੇ ਦਾਗੇ ਨਹੀਂ ਹੁੰਦੇ ਉਹੀ ਦੌੜਦੇ ਨੇ, ਜਿਹੜੇ ਦਾਗੇ ਨੇ ਉਹ ਕਿੱਥੇ ਪਿੱਠ ਦਿੰਦੇ ਨੇ। ਕਬੀਰ ਜੀ ਮਹਾਰਾਜ ਦੇ ਬੋਲ ਨੇ ਨਾ, ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾ ਨੰਦ। ਮੌਤ ਤੋਂ ਡਰਦੇ ਹੋਣਗੇ ਲੋਕ, ਜਿਹੜੇ ਦਾਗੇ ਨੇ, ਨਾਮ ਦਾ ਨਿਸ਼ਾਨ ਹੈ ਜਿਨ੍ਹਾਂ ਦੇ ਮਸਤਕ ਤੇ, ਉਹ ਜਾਣਦੇ ਨੇ ਇਹ ਜੀਵਨ ਇੱਕ ਪੈਂਡਾ ਹੈ, ਮੌਤ ਤੋਂ ਬਾਅਦ ਹੀ ਮੰਜ਼ਲੇ ਮਕਸੂਦ ਤੇ ਪਹੁੰਚਣਾ ਹੈ, ਗੁਰੂ ਪਰਮੇਸ਼ਰ ਦੀ ਗੋਦ ਮਿਲਣੀ ਹੈ।